ਮੈਮ, ਕੀ ਨਾਮ ਹੈ ਜੀ ਤੁਸੀਂ?
ਅ, ਮੇਰਾ ਨਾਮ ਰੂਪਵੰਤ ਕੌਰ ਹੈ। ਅ, ਮੈਂ ਹੁਣ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਦਾ ਮੇਰੇ ਕੋਲ ਚਾਰਜ ਹੈ।
ਮੈਮ, ਕੀ ਮਾਮਲਾ ਜੀ ਇਹ ਜਿਹੜਾ ਧਿਆਨ ਦੇ ਵਿੱਚ ਆਇਆ ਤੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਸ ਮਾਮਲੇ ਬਾਰੇ?
ਅ, ਸਾਨੂੰ ਇਹ ਥਰੂ ਪੁਲਿਸ ਹੀ ਮਾਮਲਾ ਨੌਲੇਜ ਦੇ ਵਿੱਚ ਆਇਆ ਕਿ ਕੋਈ ਬੱਚੀ ਹੈ ਨੌਂ ਸਾਲਾਂ ਦੀ, ਅ, ਜਿਹਨੇ ਇਹ ਆਪਣੇ ਪੇਰੈਂਟਸ ਨੂੰ ਟਰੇਸ ਕਰਾਇਆ ਕਿ ਉਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ, ਕੋਈ ਸੈਕਸ਼ੂਅਲ ਅਬਿਊਜ਼ ਜਿਹੜਾ ਟਰੇਸ ਹੋਇਆ। ਸੋ ਫੈਮਿਲੀ ਨੂੰ ਅਸੀਂ ਅੱਜ ਬੁਲਾਇਆ ਹੋਇਆ। ਸਾਡੇ ਆਫਿਸ ਦੇ ਵਿੱਚ ਚਾਈਲਡ ਵੈਲਫੇਅਰ ਕਮੇਟੀ ਬੈਠੀ ਹੈ, ਬੱਚੇ ਦੀ ਕਾਉਂਸਲਿੰਗ ਹੋਏਗੀ, ਚਾਈਲਡ ਵੈਲਫੇਅਰ ਕਮੇਟੀ ਅੱਗੇ ਬੱਚਾ ਪ੍ਰੋਡਿਊਸ ਕੀਤਾ ਜਾਏਗਾ। ਅ, ਹਾਲੇ ਤੱਕ ਜੋ ਬ- ਅ, ਬੱਚੇ ਦੇ ਪੇਰੈਂਟਸ ਨੇ ਸਾਨੂੰ ਦੱਸਿਆ ਹੈ ਕਿ ਬੱਚੇ ਦੇ ਪ੍ਰਾਈਵੇਟ ਪਾਰਟਸ ਤੇ ਕੁਝ ਤਰੀਕੇ ਦੀ ਡਿਸਕੰਫਰਟ ਬੱਚੇ ਨੂੰ ਫੀਲ ਹੋ ਰਿਹਾ ਸੀ, ਜਿਸ ਦੇ ਕੰਟੈਕਸਟ 'ਚ ਮਦਰ ਨੇ ਬੱਚੇ ਨੂੰ ਪੁੱਛਿਆ ਤਾਂ ਬੱਚੇ ਨੇ ਦੱਸਿਆ ਕਿ ਉਹਦੇ ਕਿਸੇ ਸਕੂਲ ਦੇ, ਜੋ ਕਿ ਪ੍ਰਾਈਵੇਟ ਸਕੂਲ ਹੈ, ਟੀਚਰ ਨੇ, ਮਤਲਬ ਸਪੋਰਟਸ ਟੀਚਰ ਨੇ ਉਹਦੇ ਨਾਲ ਕੁਝ ਗਲਤ ਹਰਕਤ ਕਰ ਕੀਤੀ ਹੈ। ਸੋ ਉਹਦੀ ਜਿਹੜੀ ਪੁਸ਼ਟੀ ਹੈ, ਆਬਵੀਅਸਲੀ ਮੈਡੀਕਲ ਦੇ ਵਿੱਚ ਹੋਏਗਾ। ਐਫ ਆਈ ਆਰ ਬੱਚੇ ਦੀ ਜਿਹੜੀ ਹੈ ਲਾਂਚ ਹੋ ਰਹੀ ਹੈ। ਸੋ ਉਸ ਤੋਂ ਬਾਅਦ ਉਹਦਾ ਮੈਡੀਕਲ ਕਰਵਾਇਆ ਜਾਏਗਾ। ਉਸ ਤੋਂ ਬਾਅਦ ਜਿਹੜਾ ਹੈ ਕਿ ਜੋ ਵੀ ਅੱਗੇ ਫਰਦਰ ਪ੍ਰੋਸੀਜਰ ਹੈ, ਐਜ਼ ਪਰ ਐਕਟ ਫੋਲੋ ਕੀਤਾ ਜਾਏਗਾ।
ਮੈਮ, ਕੀ ਲੱਗਦਾ ਹੈ, ਕੋਈ ਗ੍ਰਿਫਤਾਰ ਕਰ ਲਿਆ ਜੀ ਉਹ ਬੰਦਾ ਜਿਹੜਾ?
ਹਾਲੇ ਦੇਖੋ, ਇਨਵੈਸਟੀਗੇਸ਼ਨ ਹੋ ਰਹੀ ਹੈ, ਸਟਿਲ ਬੱਚੇ ਦੀ ਸਟੇਟਮੈਂਟ ਜਿਹੜੀ ਉਹ ਲਿੱਤੀ ਜਾ ਰਹੀ ਹੈ। ਉਸ ਤੋਂ ਬਾਅਦ ਆਬਵੀਅਸਲੀ ਜਿਹੜਾ ਐਕਟ ਐਕਟ ਦੇ ਅਨੁਸਾਰ ਜੋ ਵੀ ਕਾਰਵਾਈ ਹੋਏਗੀ, ਉਹ ਪੁਲਿਸ ਲੈ ਕੇ ਆਏਗੀ।
ਮੈਮ, ਮੈਡੀਕਲ ਦੀ ਕਾਰਵਾਈ ਸ਼ੁਰੂ ਹੋ
Medical after statement, F I R ਤੋਂ ਬਾਅਦ ਇਮੀਡੀਏਟਲੀ ਮੈਡੀਕਲ ਬੱਚੇ ਦਾ ਜਿਹੜਾ ਕਰਵਾਇਆ ਜਾਏਗਾ।
ਸਰ, ਇੱਕ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ, ਕੀ ਹੈ ਮਾਮਲਾ ਤੇ ਕੀ ਹੋਇਆ?
ਹਾਂਜੀ, ਇੱਕ ਅੱਜ ਸਾਨੂੰ ਇੰਟੀਮੇਸ਼ਨ ਮਿਲੀ ਸੀ, ਜਿਹਦੇ ਵਿੱਚ ਔਰੋਮੀਰਾ ਸਕੂਲ ਪਟਿਆਲਾ, ਐਸਐਸ ਨਗਰ ਪਟਿਆਲਾ ਦੇ ਵਿੱਚ ਇੱਕ ਨੌਂ ਸਾਲ ਦੀ ਬੱਚੀ ਸਕੂਲ ਦੇ ਵਿੱਚ ਪੜ੍ਹਦੀ ਸੀ, ਜਿਹਦੇ ਨਾਲ ਯੌਨ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜੋ ਅ, ਬੱਚੀ ਦੇ ਮਦਰ ਦੇ ਬਿਆਨ ਤੇ F I R number ਇੱਕ ਸੌ ਤੀਹ, ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ ਬੀਐਨਐਸ ਐਕਟ ਲਗਾਏ ਗਏ ਨੇ ਜੀ ਇੱਥੇ ਇਹ ਦਰਜ ਕੀਤੀ ਜਾ ਰਹੀ ਹੈ ਜੀ। ਇਹਦੇ ਵਿੱਚ ਜੋ ਇਹ ਐਲੀਗੇਸ਼ਨ ਲੱਗਿਆ ਜੀ, ਇਹ ਪੀਟੀ ਟੀਚਰ ਨੇ ਉਸੇ ਸਕੂਲ ਦੇ ਵਿੱਚ ਤੇ ਜਿਨ੍ਹਾਂ ਤੇ ਬਾਈ ਨੇਮ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ।
ਸਰ, ਇਹ ਕੀ ਪਤਾ ਲੱਗਿਆ ਜੀ, ਕੀ ਬਿਆਨਾਂ ਦੇ ਵਿੱਚ ਆਇਆ, ਪਹਿਲੇ ਬਿਆਨਾਂ ਵਿੱਚ ਕੀ ਹੁੰਦਾ ਸੀ, ਕਿਵੇਂ, ਕੌਣ ਕਰ ਰਿਹਾ ਸੀ?
ਜੋ ਇਹ ਬੱਚੀ ਦੇ ਦੱਸਣ ਮੁਤਾਬਕ ਅ, ਗੱਲ ਸਾਹਮਣੇ ਆਈ ਸੀਗੀ ਜੀ ਕਿ ਇਹ ਪੀਟੀ ਟੀਚਰ ਸੀਗੇ ਜੋ ਉਹਨੂੰ ਮਲਟੀਪਲ ਟਾਈਮ ਉਹਨੂੰ ਵਾਸ਼ਰੂਮ ਦੇ ਵਿੱਚ ਲੈ ਕੇ ਗਏ ਨੇ ਤੇ ਉਹਦੇ ਨਾਲ ਉੱਥੇ ਅ, ਗਲਤ ਕੰਮ ਹੋਇਆ।
ਸਰ, ਹੁਣ
ਅਹ ਜਿਹੜੇ ਇਹਦੇ ਵਿੱਚ ਅਕਿਊਜ਼ਡ, ਮੇਨ ਅਕਿਊਜ਼ਡ ਨੇ ਜੀ, ਉਹਨੂੰ ਐਪਰੀਹੈਂਡ ਕੀਤਾ ਗਿਆ, ਜਿਹਨੂੰ ਅਹ, ਬਾਅਦ ਪੁੱਛ ਕੇ ਅਰੈਸਟ ਕੀਤਾ ਜਾਊਗਾ ਤੇ ਕੱਲ ਨੂੰ ਸਵੇਰੇ ਅਹ, ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਇਹ ਕਿੰਨੇ ਮਹੀਨਿਆਂ ਤੋਂ ਇਸ ਤਰੀਕੇ ਨਾਲ ਹੋ ਰਿਹਾ ਸੀ ਬੱਚੇ ਨੂੰ?
ਇਹ ਕਾਫੀ ਲੰਬੇ ਸਮੇਂ ਤੋਂ ਦੱਸ ਰਹੀ ਹੈ ਜੀ ਬੱਚੀ।
ਮੈਡੀਕਲ ਹੋ ਗਿਆ?
ਮੈਡੀਕਲ ਕਰਵਾਇਆ ਜਾ ਰਿਹਾ ਜੀ।
ਸਰ, ਕਾਰਵਾਈ ਕਿਸ ਤਰੀਕੇ ਦੀ ਹੋਏਗੀ?
ਰੈਲੇਵੈਂਟ ਸੈਕਸ਼ਨ ਆਫ ਪੋਕਸੋ ਤੇ ਬੀਐਨਐਸ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਜੀ।
ਸਰ, ਉਹ ਇਹ ਸਕੂਲ ਨੂੰ ਇੰਟੀਮੇਟ ਕਰ ਦਿੱਤਾ ਗਿਆ ਜੀ? ਸਕੂਲ ਕੀ ਉਹਦਾ ਪੱਖ ਕੀ ਹੈ ਸਕੂਲ ਦਾ ਜਾਂ ਕਿਵੇਂ?
ਸਕੂਲ ਦਾ ਪੱਖ ਹਜੇ ਕੋਈ ਸਾਹਮਣੇ ਨਹੀਂ ਆਇਆ ਜੀ। ਅਹ ਸਕੂਲ ਨੂੰ ਵੈਸੇ ਉਹਦੇ ਧਿਆਨ ਚ ਲਿਆ ਦਿੱਤਾ ਗਿਆ।
ਸਰ, ਇਹ ਪਤਾ ਲੱਗਦਾ ਹੈ ਕਿ ਏਸੀ ਬੱਚੀ ਦੇ ਨਾਲ ਸੀਗਾ ਕਿ ਹੋਰ ਵੀ ਬੱਚੇ ਇਸ ਦੇ ਸ਼ਿਕਾਰ?
ਫਿਲਹਾਲ ਤੱਕ ਤਾਂ ਸਾਡੇ ਸਾਹਮਣੇ ਇਸੇ ਬੱਚੀ ਦਾ ਸਾਹਮਣੇ ਆਇਆ।
ਇਹ
ਡਿਊਰਿੰਗ ਇਨਵੈਸਟੀਗੇਸ਼ਨ ਦੇਖਿਆ ਜਾਊਗਾ ਜੇ ਕੋਈ ਹੋਰ ਬੱਚਾ।
ਇਹ ਟੀਚਰ ਕਿੰਨੇ ਕੁ ਦਿਨਾਂ ਤੋਂ ਸਕੂਲ ਦੇ ਵਿੱਚ ਹੈ, ਕਿੰਨੇ ਕੁ?
ਜੋ ਇਹ ਟੀਚਰ ਨੇ, ਜੋ ਅਕਿਊਜ਼ਡ ਹੈ, ਉਹ ਕਰੀਬ ਵੀਹ ਕੁ ਸਾਲ ਤੋਂ ਇਸੇ ਸਕੂਲ ਦੇ ਵਿੱਚ ਪੜ੍ਹਾ ਰਹੇ।
ਵੀਹ ਸਾਲ।
ਕੀ ਏਜ ਹੈ, ਏਜ ਕੀ ਹੈ?
ਉਹਨਾਂ ਦੀ ਅਰਾਊਂਡ ਬਤਾਲੀ ਤਰਤਾਲੀ ਸਾਲ।